ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬੀ ਪੇਪਰ A ਦੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 15 ਜੋ 50 MCQs ਹੈ, ਉਹਨਾਂ ਦਾ ਮੌਕ ਟੈਸਟ। ਹੁਣ ਜਿਵੇਂ ਕਿ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਪੇਪਰ A compulsory ਹੋ ਗਿਆ। ਜੇ ਆਪਾਂ ਇਹ ਪੇਪਰ ਕਲੀਅਰ ਕੀਤਾ ਤਾਂ ਹੀ ਜੋ ਆਪਣਾ ਮੇਨ ਪੇਪਰ ਆ, ਉਸ ਦੇ ਵਿੱਚ ਆਪਣੇ ਜਿੰਨੇ ਮਰਜ਼ੀ ਨੰਬਰ ਨੇ, ਉਹ ਤਾਂ ਹੀ ਕਲੀਅਰ ਮੰਨਿਆ ਜਾਊਗਾ ਜੇ ਪੰਜਾਬੀ ਪੇਪਰ ਇਹ ਕਲੀਅਰ ਆ। ਕਰਦੇ ਹਾਂ ਸਟਾਰਟ। ਬਹੁਤ ਇੰਪੋਰਟੈਂਟ ਇੰਪੋਰਟੈਂਟ MCQs ਲਿੱਤੇ ਮੈਂਨੇ ਇਸ ਦੇ ਵਿੱਚ। ਫਸਟ ਕੁਐਸਚਨ ਹੈ, ਖੇਤਰ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਜੋ ਭਾਸ਼ਾ ਖੇਤਰ ਦੇ ਆਧਾਰ ਤੇ ਬੋਲੀ ਜਾਂਦੀ ਹੈ, ਉਸ ਨੂੰ ਕਿਹਾ ਜਾਂਦਾ ਹੈ ਉਪਭਾਸ਼ਾ। ਕਿਹੜੀ ਭਾਸ਼ਾ ਕਿਹਾ ਜਾਂਦਾ ਹੈ? ਉਪਭਾਸ਼ਾ। Option number B is the right answer ਹੈ। ਦੇਖੋ, ਭਾਸ਼ਾਵਾਂ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਹੋ ਗਈ ਮਾਤ ਭਾਸ਼ਾ, ਰਾਜ ਭਾਸ਼ਾ, ਰਾਸ਼ਟਰੀ ਭਾਸ਼ਾ, ਅੰਤਰਰਾਸ਼ਟਰੀ ਭਾਸ਼ਾ, ਗੁਪਤ ਭਾਸ਼ਾ, ਟਕਸਾਲੀ ਭਾਸ਼ਾ, ਉਪਬੋਲੀ ਜਾਂ ਉਪਭਾਸ਼ਾ। ਨੈਕਸਟ ਹੈ, ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ ਹਨ? ਪਹਾੜੀ ਪੰਜਾਬੀ ਹੈ ਜੋ, ਇਸ ਦੀਆਂ ਉਪਭਾਸ਼ਾਵਾਂ ਕਿਹੜੀਆਂ ਨੇ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਪੁੱਛਣੀ, ਕਾਂਗੜੀ ਅਤੇ ਡੋਗਰੀ। ਇਸ ਤੋਂ ਇਲਾਵਾ ਭਾਰਤੀ ਪੰਜਾਬ ਦੀਆਂ ਉਪਭਾਸ਼ਾਵਾਂ ਕਿਹੜੀਆਂ ਕਿਹੜੀਆਂ ਨੇ? ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਨੈਕਸਟ ਹੈ, ਊੜਾ ਆੜਾ ਅਤੇ ਈੜੀ ਤੋਂ ਬਿਨਾਂ ਅੱਖਰਾਂ ਨੂੰ ਕੀ ਕਿਹਾ ਜਾਂਦਾ ਹੈ? ਊੜਾ ਆੜਾ ਤੇ ਈੜੀ ਹੈ ਜੋ, ਇਸ ਤੋਂ ਬਿਨਾਂ ਵਾਲੇ ਜੋ ਅੱਖਰ ਨੇ, ਇਹਨਾਂ ਨੂੰ ਕਿਹਾ ਜਾਂਦਾ ਹੈ ਆਪਸ਼ਨ ਨੰਬਰ ਬੀ, ਵਿਅੰਜਨ। ਊੜਾ ਆੜਾ ਕੀ ਹੈ? ਸਵਰ ਨੇ ਤੇ ਬਾਕੀ ਸਾਰੇ ਕੀ ਹੈ? ਵਿਅੰਜਨ। ਤੇ ਗੁਰਮੁਖੀ ਲਿਪੀ ਦੇ ਵਿੱਚ 41 ਅੱਖਰ ਨੇ। ਕੁੱਲ ਅੱਖਰ ਕਿੰਨੇ ਨੇ? 41। ਨੈਕਸਟ ਹੈ, ਪੈਰ ਵਿੱਚ ਬਿੰਦੀ ਵਾਲੇ ਚਿੰਨ੍ਹ ਕਿਸ ਭਾਸ਼ਾ ਦੇ ਸ਼ੁੱਧ ਉਚਾਰਨ ਲਈ ਵਰਤੇ ਜਾਂਦੇ ਹਨ? ਜੋ ਪੈਰ ਦੇ ਵਿੱਚ ਬਿੰਦੀ ਵਾਲੇ ਚਿੰਨ੍ਹ ਨੇ, ਇਹ ਕਿਹੜੀ ਭਾਸ਼ਾ ਦੇ ਸ਼ੁੱਧ ਉਚਾਰਨ ਲਈ ਵਰਤੇ ਜਾਂਦੇ ਹਨ? ਇਹ ਵਰਤੇ ਜਾਂਦੇ ਨੇ ਆਪਸ਼ਨ ਨੰਬਰ ਡੀ, ਉਰਦੂ ਫਾਰਸੀ ਦੇ। ਨੈਕਸਟ ਹੈ, ਕਿਸੇ ਭਾਸ਼ਾ ਦੀ ਵਿਆਕਰਨ ਦੀ ਸੰਰਚਨਾ ਵਿੱਚ ਸੁਤੰਤਰ ਅਤੇ ਸਾਰਥਿਕ ਇਕਾਈ ਕੀ ਹੈ? ਸੁਤੰਤਰ ਤੇ ਸਾਰਥਕ ਇਕਾਈ ਹੁੰਦੀ ਹੈ ਸ਼ਬਦ। Option number B is the right answer ਹੈ, ਸ਼ਬਦ। ਨੈਕਸਟ ਹੈ, ਸ਼ੁੱਧ ਸ਼ਬਦ ਜੋੜ ਚੁਣੋ। ਸ਼ੁੱਧ ਸ਼ਬਦ ਜੋੜ ਚੁਣਦੇ ਦੇ ਵਿੱਚੋਂ ਸੋਹਰਾ ਕਿਵੇਂ ਪੈਂਦਾ ਹੁੰਦਾ ਹੈ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, ਸੱਸਾ ਹਾਹੇ ਨੂੰ ਔਂਕੜ ਰਾਰੇ ਕੰਨਾ ਰਾ, ਸੋਹਰਾ। ਨੈਕਸਟ ਹੈ, ਸ਼ੁੱਧ ਸ਼ਬਦ ਜੋੜ ਚੁਣੋ। ਤੱਕੜੀ ਹੈ ਜੋ, ਤੱਕੜੀ ਕਿਵੇਂ ਪੈਂਦੀ ਹੁੰਦੀ ਆ? ਤੱਤੇ ਤੇ ਆਦਕ ਕੱਕਾ ਰਾੜੇ ਵੇਰੜੀ, ਤੱਕੜੀ। Option number B is the right answer ਹੈ, ਤੱਕੜੀ।
ਨੈਕਸਟ ਹੈ, ਸਮਾਨਾਰਥੀ ਸ਼ਬਦਾਂ ਤੋਂ ਬਣਨ ਵਾਲਾ ਸਮਾਸੀ ਸ਼ਬਦ ਕਿਹੜਾ ਹੈ? ਜੋ ਸਮਾਨਾਰਥੀ ਸ਼ਬਦਾਂ ਤੋਂ ਬਣਿਆ ਹੈ ਸਮਾਸੀ ਸ਼ਬਦ, ਉਹ ਕਿਹੜਾ ਹੈ? ਚੁਸਤ ਚਲਾਕ। Option number D is the right answer ਹੈ। ਸਮਾਸੀ ਸ਼ਬਦ ਉਹ ਹੁੰਦੇ ਜਿਵੇਂ ਨੇਕ ਕਮਾਈ, ਨਸ਼ਾ ਮੁਕਤ, ਢੋਲਾ ਝੋਟਾ, ਧੋਬੀ ਘਾਟ, ਜਿਹੜੇ ਆਏ ਮਿਲਦੇ ਹੁੰਦੇ, ਮਤਲਬ ਇੱਕ ਨਾਲ ਦੇ ਸ਼ਬਦ ਹੁੰਦੇ ਆ। ਠੀਕ ਹੈ, ਜਨਮ ਦਿਨ, ਜਨਮ ਰੋਗੀ, ਜੱਜ ਘਰ, ਜਗਤ ਗੁਰੂ, ਮਤਲਬ ਦੋਨਾਂ ਸ਼ਬਦਾਂ ਦਾ ਆਪਦਾ ਆਪਦਾ ਮੀਨਿੰਗ ਹੁੰਦਾ ਹੈ। ਨੈਕਸਟ ਹੈ, ਅੱਧ ਅਗੇਤਰ ਵਾਲਾ ਸ਼ਬਦ ਚੁਣੋ। ਜਿਹਦੇ ਵਿੱਚ ਅੱਧ ਅਗੇਤਰ ਲੱਗਿਆ ਹੋਇਆ, ਉਹ ਸ਼ਬਦ ਕਿਹੜਾ ਹੈ? ਅੱਧ ਰੰਗ। Option number D is the right answer ਹੈ, ਅਧਰੰਗ। ਦੇਖੋ, ਇਹਨਾਂ ਨਾਲ ਅਗੇਤਰ ਨਹੀਂ ਲੱਗੇ ਹੋਏ, ਅਗੇਤਰ ਇਹਨਾਂ ਲੱਗਿਆ ਹੋਇਆ, ਮਤਲਬ ਇਹ ਪੂਰਾ ਅੱਖਰ ਇਹਦਾ ਵੀ ਆਪਦਾ ਮੀਨਿੰਗ ਆ ਤੇ ਜਿਹੜਾ ਪਿੱਛੇ ਆਪਾਂ ਪਿਛੇਤਰ ਲਾਉਂਦੇ ਹਾਂ, ਉਸਦਾ ਵੀ ਆਪਦਾ ਪੂਰੇ ਮੀਨਿੰਗ ਨਿਕਲਦਾ ਹੋਵੇ। ਨੈਕਸਟ ਹੈ, ਸ਼ਕਲ, ਅਸੀਸ, ਚਲਨ, ਤਮੀਜ਼ ਨੂੰ ਕਿਹੜਾ ਅਗੇਤਰ ਠੀਕ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਸੀ, ਜਿਵੇਂ ਬਦ ਸ਼ਕਲ, ਬਦ ਅਸੀਸ, ਬਦ ਚਲਨ, ਬਦ ਤਮੀਜ਼। ਜੇ ਆਪਾਂ ਹੋਰ ਲਗਾ ਕੇ ਦੇਖਦੇ ਤਾਂ ਪੂਰੇ ਨਹੀਂ ਬਣਦੇ। Option number C is the right answer ਹੈ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜਾ ਸ਼ਬਦ ਪਿਛੇਤਰ ਅਨੁਸਾਰ ਨਹੀਂ? ਕਿਹੜਾ ਹੈ ਨਹੀਂ? ਦੇਖੋ, ਸਾਬਣ ਤੇ ਦਾਨੀ ਇਹ ਹੁੰਦੇ ਆ, ਮਰਦਾਨੀ, ਮਰਦ ਆਨੀ, ਇਹ ਨਹੀਂ, ਲੂਣਦਾਨੀ, ਮੱਛਰਦਾਨੀ, ਇਹ ਸਾਰੇ ਬਣਦੇ ਆ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ। ਨੈਕਸਟ ਹੈ, ਉੱਦਮੀ ਦਾ ਸਹੀ ਵਿਰੋਧੀ ਸ਼ਬਦ ਕੀ ਹੋਵੇਗਾ? ਜੋ ਉੱਦਮੀ ਸ਼ਬਦ ਹੈ, ਇਸ ਦਾ ਸਹੀ ਵਿਰੋਧੀ ਸ਼ਬਦ ਹੋਵੇਗਾ ਆਲਸੀ। Option number B is the right answer ਹੈ। ਉੱਦਮੀ ਹੁੰਦਾ ਜਿਹੜਾ ਬਹੁਤ ਕੰਮ ਕਰਦਾ ਹੁੰਦਾ, ਕੰਮ ਕਰਨ ਵਾਲਾ, ਤੇ ਆਲਸੀ ਮਤਲਬ ਕਿ ਸੁਸਤ, ਜਿਹੜਾ ਨਾ ਕੰਮ ਕਰਦਾ ਹੋਵੇ। ਧਨਵਾਨ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਧਨਵਾਨ ਦਾ ਵਿਰੋਧੀ ਸ਼ਬਦ ਹੋਵੇਗਾ ਗਰੀਬ। Option number A is the right answer ਹੈ। ਨੈਕਸਟ ਹੈ, ਜਿਹੜੇ ਸ਼ਬਦ ਕਿਸੇ ਵਸਤੂ, ਮਨੁੱਖ ਜਾਂ ਸਥਾਨ ਦਾ ਬੋਧ ਕਰਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਵਸਤੂ, ਸਥਾਨ ਜਾਂ ਮਨੁੱਖ, ਇਹਦਾ ਬੋਧ ਕਰਾਉਂਦੇ ਨੇ, ਨਾਂਵ ਸ਼ਬਦ ਤੋਂ ਪਤਾ ਲੱਗਦਾ ਹੈ। Option number A B is the right answer ਹੈ, ਨਾਂਵ। ਨੈਕਸਟ ਹੈ, ਲੜਕਾ, ਗਊ, ਮੇਜ਼ ਨਾਂਵ ਦੀ ਕਿਹੜੀ ਕਿਸਮ ਹੈ? ਲੜਕਾ, ਗਊ ਤੇ ਮੇਜ਼, ਇਹ ਕਿਹੜੇ ਆ? ਇਹ ਆਮ ਜਾਤੀਵਾਚਕ ਨਾਮ ਨੇ। ਮਤਲਬ ਹੁਣ ਮੇਜ਼, ਕੋਈ ਵੀ ਮੇਜ਼ ਹੋ ਸਕਦਾ, ਲੜਕਾ, ਗਊ, ਹਨਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ। ਨਾਂਵ ਕਿੰਨੇ ਤਰ੍ਹਾਂ ਦੇ ਹੁੰਦੇ ਆ? ਨਾਂਵ ਹੁੰਦੇ ਆ ਪੰਜ ਤਰ੍ਹਾਂ ਦੇ।
ਕਿਹੜੇ ਕਿਹੜੇ? ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿਜਵਾਚਕ ਨਾਮ, ਵਸਤੂਵਾਚਕ ਨਾਮ ਜਾਂ ਪਦਾਰਥਵਾਚਕ ਨਾਮ, ਚੌਥਾ ਹੈ ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ ਤੇ ਪੰਜਵਾਂ ਹੈ ਭਾਵਵਾਚਕ ਨਾਮ। ਨੈਕਸਟ ਹੈ, ਸਾਈਕਲ ਸ਼ਬਦ ਪੁਲਿੰਗ ਹੈ ਜਾਂ ਇਸਤਰੀ ਲਿੰਗ? ਜੋ ਸਾਈਕਲ ਸ਼ਬਦ ਹੈ, ਇਹ ਕੀ ਹੈ? ਦੇਖੋ, ਆਪਾਂ ਕਹਿੰਦੇ ਮੇਰਾ ਸਾਈਕਲ ਇੱਥੇ ਖੜਾ ਹੈ, ਕਈ ਕਹਿੰਦੇ ਮੇਰੀ ਸਾਈਕਲ ਇੱਥੇ ਖੜੀ ਆ, ਤਾਂ ਇਹ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ। ਇਹ ਦੋਨਾਂ ਵਿੱਚ ਹੀ ਵਰਤਿਆ ਜਾਂਦਾ ਹੈ, ਪੁਲਿੰਗ ਤੇ ਇਸਤਰੀ ਲਿੰਗ। ਨੈਕਸਟ ਹੈ, ਜਿਹੜੇ ਨਾਮ ਸ਼ਬਦ ਮਰਦਾਵੇ ਭੇਦ ਨੂੰ ਪ੍ਰਗਟ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕਿਹਾ ਜਾਂਦਾ ਹੈ ਪੁਲਿੰਗ। ਯਾਨੀ ਕਿ ਮਰਦਾਂ ਦੇ ਬਾਰੇ ਦੱਸਦੇ ਨੇ ਜਿਹੜੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁਲਿੰਗ। ਜਿਹੜੇ ਸ਼ਬਦ ਮਰਦਾਵੇ ਜਾਂ ਨਰ ਭੇਦ ਨੂੰ ਦੱਸਣ, ਉਹਨਾਂ ਨੂੰ ਪੁਲਿੰਗ ਕਿਹਾ ਜਾਂਦਾ, ਜਿਵੇਂ ਕਿ ਕਬੂਤਰ, ਲੜਕਾ, ਪਿਓ, ਬਲਦ ਆਦਿ। ਨੈਕਸਟ ਹੈ, ਇੱਕ ਜਾਂ ਬਹੁਤੀਆਂ ਚੀਜ਼ਾਂ ਦੇ ਭੇਦ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਇੱਕ ਜਾਂ ਜ਼ਿਆਦਾ ਸ਼ਬਦਾਂ ਦੇ ਜੋ ਭੇਦ ਪ੍ਰਗਟ ਕਰਦੇ ਨੇ, ਉਹ ਹੁੰਦੇ ਨੇ ਬਚਨ। Option number D is the right answer ਹੈ। ਨੈਕਸਟ ਹੈ, ਬੋਲੀ ਸ਼ਬਦ ਦਾ ਬਹੁਵਚਨ ਕੀ ਹੋਵੇਗਾ? ਬੋਲੀ ਦਾ ਬਹੁਵਚਨ ਕੀ ਹੋਵੇਗਾ? ਬੋਲੀਆਂ। Option number C is the right answer ਹੈ। ਕਿਵੇਂ ਪੈਦਾ ਹੁੰਦਾ? ਬੱਬੇ ਨੂੰ ਹੋੜਾ, ਲੱਲੇ ਵਿਹਾਰੀ, ਈੜੀ ਆੜੇ ਕੰਨਾਂ ਉੱਤੇ ਬਿੰਦੀ, ਬੋਲੀਆਂ। ਇਹ ਧਿਆਨ ਰੱਖਣਾ ਤੁਸੀਂ ਵੀ ਸਿਹਾਰੀ ਲਾਈ ਹੋਈ ਆ ਕਿ ਬਿੰਦੀ ਲਾਈ ਹੋਈ ਆ ਕਿ ਨਹੀਂ ਲਾਈ ਹੋਈ। ਨੈਕਸਟ ਹੈ, ਪੇਪਰ ਚ ਆਈ ਕਨਫਿਊਜ਼ ਕਰਨਗੇ ਤੁਹਾਨੂੰ। ਹੇਠ ਲਿਖਿਆ ਸ਼ਬਦਾਂ ਵਿੱਚੋਂ ਇੱਕ ਵਚਨ ਚੁਣੋ। ਇੱਕ ਵਚਨ ਚੁਣਨਾ ਹੈ। ਹੁਣ ਜਿਵੇਂ ਕੁੜੀਆਂ, ਮੁੰਡੇ, ਫੁੱਲ। ਆਪਾਂ ਬਹੁਤੇ ਫੁੱਲਾਂ ਵਾਸਤੇ ਵੀ ਫੁੱਲ ਸ਼ਬਦ ਯੂਜ਼ ਕਰਦੇ ਆ, ਪਰ ਘੋੜਾ, ਘੋੜਾ ਇੱਕ ਤਾਂ ਆਪਾਂ ਘੋੜਾ ਕਵਾਂਗੇ, ਜੇ ਬਾਹਲੇ ਤਾਂ ਆਪਾਂ ਕੀ ਕਵਾਂਗੇ? ਘੋੜੇ। ਨੈਕਸਟ ਹੈ, option number A is the right answer ਹੈ। ਵਾਕ ਵਿੱਚ ਨਾਂਵ ਜਾਂ ਪੜਨਾਂਵ ਦਾ ਸੰਬੰਧ ਕਿਸ ਰਾਹੀਂ ਪ੍ਰਗਟ ਕੀਤਾ ਜਾਂਦਾ ਹੈ? ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਹੈ ਜਾਂ ਇਸ ਦਾ ਸੰਬੰਧ ਪ੍ਰਗਟ ਕੀਤਾ ਜਾਂਦਾ ਹੈ ਆਪਸ਼ਨ ਨੰਬਰ ਸੀ, ਸੰਬੰਧਕਾਂ ਰਾਹੀਂ। ਨੈਕਸਟ ਹੈ, ਪੰਜਾਬੀ ਵਿੱਚ ਕਾਰਕ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਪੰਜਾਬੀ ਦੇ ਵਿੱਚ ਕਾਰਕ ਕਿੰਨੇ ਕੁ ਤਰ੍ਹਾਂ ਦੇ ਹੁੰਦੇ ਨੇ? ਕਾਰਕ ਹੁੰਦੇ ਨੇ ਆਪਸ਼ਨ ਨੰਬਰ ਸੀ, 8 ਤਰ੍ਹਾਂ ਦੇ। ਕਿਹੜੇ ਕਿਹੜੇ? ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ। ਕਰਤਾ ਕਰਮ ਕਾਰਕ ਜਿਵੇਂ ਕਿਸ ਨੇ, ਹਨਾ, ਕੀ, ਜੇ ਬੱਚੇ ਨੇ ਦੁੱਧ ਪੀਤਾ। ਕਰਨ ਕਾਰਕ ਕਿਸ ਰਾਹੀਂ, ਨਾਲ। ਸੰਪਰਦਾਨ ਕਾਰਕ ਹੁੰਦਾ ਹੈ ਲਈ, ਚਿੰਨ੍ਹ ਉਸਦਾ। ਅਪਾਦਾਨ ਕਾਰਕ ਜਿਵੇਂ ਕਿੱਥੋਂ। ਸੰਬੰਧ ਕਾਰਕ, ਅਧਿਕਰਨ ਕਾਰਕ ਤੇ ਸੰਬੋਧਨ ਕਾਰਕ। ਇਸ ਤਰ੍ਹਾਂ 8 ਕਾਰਕ ਹੁੰਦੇ ਨੇ ਇਹ। ਨੈਕਸਟ ਹੈ, ਮਨਜੀਤ ਦਫ਼ਤਰੋਂ ਨਹੀਂ ਆਇਆ ਵਾਕ ਵਿੱਚ ਅਪਾਦਾਨ ਕਾਰਕ ਕਿਹੜਾ ਹੈ? ਅਪਾਦਾਨ ਕਾਰਕ ਕਿਹੜਾ ਇਸ ਦੇ ਵਿੱਚ? ਦਫ਼ਤਰੋਂ ਕਿੱਥੋਂ ਨਹੀਂ ਆਇਆ? ਦੇਖੋ, ਮੈंने ਕਿਹਾ ਸੀ ਨਾ ਵੀ ਜਿੱਥੇ ਕੁਐਸਚਨ ਪੁੱਛਿਆ ਕਿੱਥੋਂ, ਉਹ ਹੁੰਦਾ ਅਪਾਦਾਨ ਕਾਰਕ। ਤਾਂ ਕਿੱਥੋਂ ਨਹੀਂ ਆਇਆ ਮਨਜੀਤ? ਦਫ਼ਤਰੋਂ ਨਹੀਂ ਆਇਆ। Option number C is the right answer ਹੈ। ਨੈਕਸਟ ਹੈ, ਕਿਰਿਆ ਦਾ ਪ੍ਰਭਾਵ ਜਿਸ ਨਾਮ ਜਾਂ ਪੜਨਾਂਵ ਉੱਤੇ ਪੈਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਦਾ ਪ੍ਰਭਾਵ ਪੈਂਦਾ ਹੈ ਜਿਸ ਨਾਮ ਜਾਂ ਪੜਨਾਂਵ ਉੱਤੇ, ਉਸ ਨੂੰ ਕਹਿੰਦੇ ਨੇ ਕਰਮ ਕਾਰਕ। Option number A is the right answer ਹੈ, ਕਰਮ ਕਾਰਕ। ਨੈਕਸਟ ਹੈ, ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਵੇ ਉਹ ਕਿਹੜਾ ਪੁਰਖ, ਉਸ ਨੂੰ ਕਿਹੜਾ ਪੁਰਖ ਕਵਾਂਗੇ? ਜਿਵੇਂ ਹੁਣ ਆਪਾਂ ਦੋ ਜਣੇ ਗੱਲ ਕਰ ਰਹੇ ਹਾਂ, ਕਿਸੇ ਹੋਰ ਬਾਰੇ ਗੱਲ ਕਰ ਰਹੇ ਹਾਂ, ਤਾਂ ਉਹ ਹੁੰਦਾ ਹੈ ਅਨਿਆ ਪੁਰਖ। Option number D is the right answer ਹੈ। ਉੱਤਮ ਪੁਰਖ ਹੁੰਦਾ ਜਿਵੇਂ ਮੈਂ ਹੋ ਗਿਆ, ਮੱਧਮ ਪੁਰਖ ਹੋ ਗਏ ਜਿਵੇਂ ਤੁਸੀਂ ਹੋ ਗਏ, ਤਾਂ ਅਨਿਆ ਪੁਰਖ ਹੋ ਗਏ ਜਿਵੇਂ ਉਹ। ਨੈਕਸਟ ਹੈ, ਹੇਠਾਂ ਲਿਖਿਆਂ ਵਿੱਚੋਂ ਨਿਸ਼ਚੈਵਾਚਕ ਪੜਨਾਂਵ ਚੁਣੋ। ਨਿਸ਼ਚੈਵਾਚਕ ਪੜਨਾਂਵ ਕਿਹੜਾ ਹੋਊਗਾ ਇਸ ਦੇ ਵਿੱਚ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਉਹ। ਆਪਾਂ ਕਹਿੰਦੇ ਉਹ ਉਸ ਦੀ ਕਿਤਾਬ ਹੈ। ਉਹ ਕੀ ਹੈ ਇਸ ਦੇ ਵਿੱਚ? ਨਿਸ਼ਚੈਵਾਚਕ ਪੜਨਾਂਵ ਹੈ। Option number D is the right answer ਹੈ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਗਿਣਤੀਵਾਚਕ ਵਿਸ਼ੇਸ਼ਣ ਕਿਹੜਾ ਹੈ? ਗਿਣਤੀਵਾਚਕ ਵਿਸ਼ੇਸ਼ਣ, ਗਿਣਤੀਵਾਚਕ ਵਿਸ਼ੇਸ਼ਣ ਹੁੰਦਾ ਹੈ ਉਹਨਾਂ ਵਿਸ਼ੇਸ਼ਣਾਂ ਨੂੰ ਜੋ ਵਿਸ਼ੇਸ਼ਾਂ ਦੀ ਗਿਣਤੀ ਜਾਂ ਦਰਜਾ ਦੱਸਣ, ਉਹ ਗਿਣਤੀਵਾਚਕ ਜਾਂ ਸੰਖਿਆਵਾਚਕ ਵਿਸ਼ੇਸ਼ਣ ਵੀ ਇਹਨੂੰ ਕਿਹਾ ਦਿੱਤਾ ਜਾਂਦਾ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਦੁੱਗਣਾ। ਜਿਵੇਂ ਪਹਿਲਾ, ਦੂਜਾ, ਹਨਾ, ਦਸਵਾਂ, ਦੁੱਗਣਾ, ਥੋੜ੍ਹੇ, ਕੁਝ, ਬਹੁਤੇ, ਇਹ ਸਾਰੇ ਗਿਣਤੀਵਾਚਕ ਵਿਸ਼ੇਸ਼ਣ ਨੇ। ਨੈਕਸਟ ਹੈ, ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਪੰਜ ਤਰ੍ਹਾਂ ਦੇ। Option number C is the right answer ਹੈ। ਕਿਹੜੇ ਕਿਹੜੇ? ਗੁਣਵਾਚਕ ਵਿਸ਼ੇਸ਼ਣ, ਗਿਣਤੀ ਜਾਂ ਸੰਖਿਆਵਾਚਕ ਵਿਸ਼ੇਸ਼ਣ, ਠੀਕ ਹੈ, ਮਿਣਤੀ ਜਾਂ ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਤੇ ਪੜਨਾਂਵੀ ਵਿਸ਼ੇਸ਼ਣ। ਨੈਕਸਟ ਹੈ, ਇਸ ਜ਼ਮੀਨ ਵਿੱਚ 3/4 ਹਿੱਸਾ ਮੇਰਾ ਹੈ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਹੁਣ ਮੈਂ ਤੁਹਾਨੂੰ ਉੱਪਰ ਦੱਸਿਆ ਸੀ ਵੀ 3/4 ਹਿੱਸਾ, ਹਿੱਸਾ ਨੂੰ ਆਪਾਂ ਕੀ ਕਰਦੇ ਹਾਂ? ਮਿਣਦੇ ਹਾਂ ਨਾ, ਮਿਣ ਕੇ ਦੱਸਾਂਗੇ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਮਿਣਤੀਵਾਚਕ ਵਿਸ਼ੇਸ਼ਣ। ਮਤਲਬ ਜਿਹੜੇ ਸ਼ਬਦ ਆਪਣੇ ਵਿਸ਼ੇਸ਼ਾਂ ਦੀ ਗਿਣਤੀ ਜਾਂ ਮਾਪ ਤੋਲ ਦੱਸਣ, ਉਹਨਾਂ ਨੂੰ ਮਿਣਤੀਵਾਚਕ ਵਿਸ਼ੇਸ਼ਣ ਕਿਹਾ ਜਾਂਦਾ, ਜਿਵੇਂ ਕਿ ਕਿੱਲੋ ਕੁ, ਬਹੁਤਾ, ਥੋੜ੍ਹਾ, ਕਿੰਨਾ ਜਾਂ ਜਿੰਨਾ। ਨੈਕਸਟ ਹੈ, ਸਹਾਇਕ, ਸੰਸਰਗੀ ਅਤੇ ਮੁੱਖ ਕਿਰਿਆ ਕਿਸ ਦੇ ਰੂਪ ਹਨ?
ਸਹਾਇਕ, ਸੰਸਰਗੀ ਤੇ ਮੁੱਖ ਕਿਰਿਆ, ਇਹ ਕਿਸ ਦੇ ਰੂਪ ਹਨ? ਕਿਰਿਆ ਦੇ। Option number B is the right answer ਹੈ। ਕਿਰਿਆ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਦੋ ਤਰ੍ਹਾਂ ਦੀ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਨੈਕਸਟ ਹੈ, ਜਿਨ੍ਹਾਂ ਵਾਕਾਂ ਵਿੱਚ ਹੈ ਜਾਂ ਸੀ ਇਕੱਲਾ ਸ਼ਬਦ ਹੀ ਕਿਰਿਆ ਹੋਵੇ, ਉਹ ਕਿਹੜੀ ਕਿਰਿਆ, ਉਸ ਨੂੰ ਕਿਹੜੀ ਕਿਰਿਆ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਸੰਸਰਗੀ ਕਿਰਿਆ। Option number C is the right answer ਹੈ। ਜਿਵੇਂ ਤਨਵੀਰ ਆਲਸੀ ਹੈ, ਮੋਹਨ ਲਾਇਕ ਸੀ, ਇਹਨਾਂ ਵਿੱਚ ਹੈ ਤੇ ਸੀ ਕੀ ਹੈ? ਸੰਸਰਗੀ ਕਿਰਿਆਵਾਂ ਨੇ। ਨੈਕਸਟ ਹੈ, ਗਰੀਬਾਂ ਦੀ ਮਦਦ ਕਰੋ ਵਰਤਮਾਨ ਦੀ ਕਿਹੜੀ ਕਿਸਮ ਹੈ? ਮਤਲਬ ਕਿ ਜਿਹੜੇ ਵਰਤਮਾਨ ਕਾਲ ਹੈ, ਉਸ ਦੀ ਕਿਹੜੀ ਕਿਸਮ ਹੈ ਇਹ, ਗਰੀਬਾਂ ਦੀ ਮਦਦ ਕਰੋ? ਤਾਂ ਇਹਦੇ ਵਿੱਚ ਕੀ ਦਿੱਤਾ ਗਿਆ? ਇੱਕ ਤਰ੍ਹਾਂ ਨਾਲ ਹੁਕਮ ਦਿੱਤਾ ਗਿਆ ਹੈ। Option number A is the right answer ਹੈ, ਹੁਕਮੀ ਵਰਤਮਾਨ ਕਾਲ ਹੈ। ਨੈਕਸਟ ਹੈ, ਰਵੀ ਪੜ੍ਹਦਾ ਹੈ ਕਿਹੜਾ ਕਾਲ ਹੈ? ਰਵੀ ਪੜ੍ਹਦਾ ਹੈ ਵਰਤਮਾਨ ਕਾਲ ਹੈ ਕਿਉਂਕਿ ਜੇ ਸੀ ਹੁੰਦਾ ਤਾਂ ਭੂਤਕਾਲ, ਜੇ ਪੜ੍ਹਦਾ ਹੋਵੇਗਾ ਤਾਂ ਹੁੰਦਾ ਭਵਿੱਖਤ ਕਾਲ। ਨੈਕਸਟ ਹੈ, ਹੇਠਾਂ ਲਿਖਿਆ ਸ਼ਬਦਾਂ ਵਿੱਚੋਂ ਕਿਰਿਆ ਵਿਸ਼ੇਸ਼ਣ ਚੁਣਿਓ। ਕਿਰਿਆ ਦੀ ਜਿਹੜੇ ਵਿਸ਼ੇਸ਼ਤਾ ਦੱਸਣ, ਉਹ ਸ਼ਬਦ ਹੁੰਦੇ ਕਿਰਿਆ ਵਿਸ਼ੇਸ਼ਣ, ਜਿਵੇਂ ਕਿ ਤੇਜ਼, ਬਹੁਤ ਉੱਚਾ, ਉੱਪਰ। Option number B is the right answer ਹੈ। ਨੈਕਸਟ ਹੈ, ਹੇਠਾਂ ਲਿਖਿਆ ਵਿੱਚੋਂ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਮਿਣਤੀ ਵਾਚਕ ਮੈਂ ਤੁਹਾਨੂੰ ਦੱਸਿਆ ਸੀ ਕਿਵੇਂ ਹੁੰਦੇ, ਜਿਵੇਂ ਥੋੜਾ, ਚੌੜਾ, ਵੱਧ। Option number C is the right answer ਹੈ। ਨੈਕਸਟ ਹੈ, ਜਿਹੜੇ ਸੰਬੰਧਕ ਹੋਰਨਾਂ ਸੰਬੰਧਕਾਂ ਨਾਲ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਸੰਬੰਧਕ ਹੈ ਜੋ ਹੋਰਨਾਂ ਸੰਬੰਧਕਾਂ ਦੇ ਨਾਲ ਵਰਤੇ ਜਾਂਦੇ ਨੇ, ਉਹਨਾਂ ਨੂੰ ਅਪੂਰਨ ਕਿਹਾ ਜਾਂਦਾ ਹੈ, ਕਿਉਂਕਿ ਉਹ ਆਪਣੇ ਵਿੱਚ ਪੂਰਨ ਨਹੀਂ, ਇਸ ਕਰਕੇ ਉਹਨਾਂ ਨੂੰ ਹੋਰਨਾਂ ਦੇ ਨਾਲ ਵਰਤਣਾ ਪੈਂਦਾ। Option number C is the right answer ਹੈ, ਅਪੂਰਨ ਸੰਬੰਧਕ। ਨੈਕਸਟ ਹੈ, ਜਿਵੇਂ ਕਿ ਉਦਾਹਰਨਾਂ ਵੀ ਮੈਂ ਤੁਹਾਨੂੰ ਦੱਸ ਦਿੰਦੀ, ਉੱਤੇ, ਸਾਹਮਣੇ, ਨਾਲ, ਕੋਲ, ਬਾਹਰ, ਵਿਚਕਾਰ, ਪਰੇ, ਦੂਰ, ਇਹ ਹੁੰਦੇ ਆ ਅਪੂਰਨ ਸੰਬੰਧਕ। ਜਿਵੇਂ ਮੇਰਾ ਦਫ਼ਤਰ ਘਰ ਦੇ ਕੋਲ ਹੈ, ਉਹ ਪ੍ਰਿੰਸੀਪਲ ਦੇ ਸਾਹਮਣੇ ਹੋਣ ਤੋਂ ਡਰਦਾ ਹੈ। ਠੀਕ ਹੈ। ਨੈਕਸਟ ਹੈ, ਨੇ, ਨੂੰ, ਤੋਂ, ਰਾਹੀਂ, ਲਈ ਕਿਹੜੇ ਸੰਬੰਧਕ ਹਨ? ਇਹ ਕਿਹੜੇ ਸੰਬੰਧਕ ਨੇ? ਇਹ ਸਾਰੇ ਪੂਰਨ ਸੰਬੰਧਕ ਨੇ। Option number A is the right answer ਹੈ, ਪੂਰਨ। ਜਿਹੜੇ ਸ਼ਬਦ ਇਕੱਲਿਆਂ ਹੀ ਸੰਬੰਧਕ ਦਾ ਕੰਮ ਕਰਨ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ। ਜਿਵੇਂ ਕਿ ਉਹ ਮੋਟਰਸਾਈਕਲ ਤੇ ਗਿਆ, ਜੇਬ ਕਤਰਿਆਂ ਤੋਂ ਬਚੋ, ਇਸ ਤਰ੍ਹਾਂ। ਨੈਕਸਟ ਹੈ, ਜਿਹੜੇ ਸ਼ਬਦ ਦੋ ਸੁਤੰਤਰ ਜਾਂ ਸਮਾਨ ਵਾਕਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕਿਹਾ ਜਾਂਦਾ ਹੈ ਆਪਸ਼ਨ ਨੰਬਰ ਸੀ, ਸਮਾਨ ਯੋਜਕ। ਜਿਹੜੇ ਸ਼ਬਦ ਦੋ ਸੁਤੰਤਰ ਤੇ ਸਮਾਨ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਯੋਜਕ ਕਿਹਾ ਜਾਂਦਾ ਹੈ, ਸਮਾਨ ਯੋਜਕ। ਨੈਕਸਟ ਹੈ, ਯੋਜਕ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਯੋਜਨ ਦੋ ਤਰ੍ਹਾਂ ਦੇ ਵਿੱਚ ਵੰਡਿਆ, ਜਿਵੇਂ ਕਿ ਕਾਰਜ ਦੇ ਆਧਾਰ ਤੇ ਅਲੱਗ ਹੁੰਦੇ ਤੇ ਬਣਤਰ ਦੇ ਆਧਾਰ ਤੇ ਅਲੱਗ। ਜੇ ਆਪਾਂ ਕਾਰਜ ਦੇ ਆਧਾਰ ਤੇ ਦੇਖੀਏ ਤਾਂ ਸਮਾਨ ਯੋਜਕ ਤੇ ਅਧੀਨ ਯੋਜਕ, ਇਸ ਦੀਆਂ ਦੋ ਕਿਸਮਾਂ ਹੁੰਦੀਆਂ ਨੇ ਯੋਜਕ ਦੀਆਂ। ਨੈਕਸਟ ਹੈ, ਮਨ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵ ਪ੍ਰਗਟ ਕਰਨੇ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਇਹਨਾਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸਮਕ ਕਿਹਾ ਜਾਂਦਾ ਹੈ। Option number B is the right answer ਹੈ, ਵਿਸਮਿਕ। ਤੇ ਵਿਸਮਕ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਵਿਸਮਕ 9 ਤਰ੍ਹਾਂ ਦੇ ਹੁੰਦੇ ਨੇ: ਸੰਬੋਧਨੀ ਵਿਸਮਕ, ਪ੍ਰਸ਼ੰਸਾਵਾਚਕ ਵਿਸਮਕ, ਸ਼ੋਕਵਾਚਕ ਵਿਸਮਕ, ਹੈਰਾਨੀਵਾਚਕ ਵਿਸਮਕ, ਸਤਿਕਾਰਵਾਚਕ, ਫਿਟਕਾਰਵਾਚਕ, ਸੂਚਨਾਵਾਚਕ, ਇੱਛਾਵਾਚਕ ਤੇ ਅਸੀਸਵਾਚਕ। ਇਹ ਤੁਸੀਂ ਨੋਟ ਕਰ ਲਿਓ। ਨੈਕਸਟ ਹੈ, ਵਿਸਮਕ ਚਿੰਨ੍ਹ ਕਿਹੜਾ ਹੈ? ਇਹਨਾਂ ਦੇ ਵਿੱਚੋਂ ਵਿਸਮਕ ਚਿੰਨ੍ਹ ਕਿਹੜਾ ਹੈ? D, option number D is the right answer ਹੈ। ਜਿਹੜਾ ਇਹ ਮਤਲਬ ਕਿ ਡੰਡਾ ਪਾ ਕੇ ਨੀਚੇ ਬਿੰਦੀ ਪਾਈ ਵੀ ਹੁੰਦੀ, ਉਹ ਹੁੰਦੇ ਵਿਸਮਿਕ ਚਿੰਨ੍ਹ। ਨੈਕਸਟ ਹੈ, ਸੱਤੀ ਕੱਪੜੀ ਅੱਗ ਲੱਗਣਾ ਮੁਹਾਵਰੇ ਦਾ ਅਰਥ ਕੀ ਹੋਵੇਗਾ? ਸੱਤੀ ਕੱਪੜੀ ਅੱਗ ਲੱਗਣਾ ਮਤਲਬ ਕਿ ਸੜ ਬਲ ਜਾਣਾ। Option number A is the right answer ਹੈ, ਸੜ ਬਲ ਜਾਣਾ। ਨੈਕਸਟ ਹੈ, ਇੱਲ ਦਾ ਕੋਕੋ ਵੀ ਨਾ ਜਾਣਨਾ। ਇੱਲ ਦਾ ਕੋਕੋ ਵੀ ਨਾ ਜਾਣਨਾ ਮੁਹਾਵਰੇ ਦਾ ਅਰਥ ਹੁੰਦਾ ਏ ਬਿਲਕੁਲ ਅਨਪੜ੍ਹ ਹੋਣਾ, ਜਿਹਨੂੰ ਜਮਾ ਵੀ ਨਾ ਕੁਛ ਆਉਂਦਾ ਹੋਵੇ। Option number B is the right answer ਹੈ। ਮਤਲਬ ਪੜ੍ਹਾਈ ਦੇ ਵਿੱਚ ਜਮਾ ਵੀ ਨਾ ਕੁਛ ਆਉਂਦਾ ਹੋਵੇ, ਠੀਕ ਆ। ਆਏ ਤਾਂ ਹੁਣ ਬਿਲਕੁਲ ਅਣਜਾਣ ਇਹ ਨਹੀਂ ਆਏਗਾ, ਬਿਲਕੁਲ ਅਨਪੜ੍ਹ ਹੋਣਾ। ਸਭ ਤੋਂ ਵੱਧ ਜੰਗਲ ਕਿਹੜੇ ਜ਼ਿਲ੍ਹੇ ਵਿੱਚ ਹਨ? ਸਭ ਤੋਂ ਵੱਧ ਜੰਗਲ ਕਿੱਥੇ ਨੇ? ਹੁਸ਼ਿਆਰਪੁਰ ਵਿੱਚ। Option number C is the right answer ਹੈ। ਹੁਸ਼ਿਆਰ ਹੁੰਦੇ ਨੇ ਜਿਹੜੇ ਲੋਕ, ਉਹ ਜ਼ਿਆਦਾ ਤੋਂ ਜ਼ਿਆਦਾ ਜੰਗਲ ਉਗਾਉਂਦੇ ਨੇ। ਆਈ ਯਾਦ ਰੱਖ ਲਓ ਟ੍ਰਿਕ ਨਾਲ। ਸੰਗਰਾਂਦ ਨਾਲ ਸੰਬੰਧਿਤ ਮੇਲਾ ਕਿਹੜਾ ਹੈ? ਸੰਗਰਾਂਦ ਦੇ ਨਾਲ ਸੰਬੰਧਿਤ ਮੇਲਾ ਹੈ ਮਾਘੀ ਦਾ ਮੇਲਾ। Option number D is the right answer ਹੈ। ਨੈਕਸਟ ਹੈ, ਹੱਸ ਕੰਡੀ ਗਹਿਣਾ ਕਿੱਥੇ ਪਾਇਆ ਜਾਂਦਾ ਹੈ? ਹੱਸ ਕੰਡੀ ਗਹਿਣਾ ਪਾਇਆ ਜਾਂਦਾ ਹੈ ਗਰਦਨ ਵਿੱਚ। Option number A is the right answer ਹੈ। ਨੈਕਸਟ ਹੈ, ਬੰਦੀ ਛੋੜ ਬਾਬਾ ਕਿਸ ਸਿੱਖ ਗੁਰੂ ਨੂੰ ਕਿਹਾ ਜਾਂਦਾ ਹੈ? ਬੰਦੀ ਛੋੜ ਕਿਹਾ ਜਾਂਦਾ ਹੈ ਗੁਰੂ ਹਰਗੋਬਿੰਦ ਜੀ ਨੂੰ। Option number C is the right answer ਹੈ, ਕਿਉਂਕਿ ਇਹਨਾਂ ਨੇ ਇਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਹਿੰਦੂ ਰਾਜਾਵਾਂ ਨੂੰ ਛੁਡਵਾ ਕੇ ਲਿਆਏ ਸੀ ਆਪਦੇ ਨਾਲ ਜਹਾਂਗੀਰ ਦੀ ਕੈਦ ਤੋਂ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਕਿਹੜੀ ਪ੍ਰਥਾ ਚਲਾਈ? ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਚਲਾਈ ਸੀ। Option number B is the right answer ਹੈ। ਨੈਕਸਟ ਹੈ, ਪੰਜਾਬ ਦਾ ਕਿਹੜਾ ਸ਼ਹਿਰ ਆਲੂ ਦੀ ਸਭ ਤੋਂ ਵੱਧ ਪੈਦਾਵਾਰ ਕਰਦਾ ਹੈ? ਆਲੂ ਦੀ ਸਭ ਤੋਂ ਵੱਧ ਪੈਦਾਵਾਰ ਕਰਦਾ ਹੈ ਜਲੰਧਰ ਸ਼ਹਿਰ। Option number D is the right answer ਹੈ।
ਨੈਕਸਟ ਹੈ, ਪੰਜਾਬ ਦਾ ਸਭ ਤੋਂ ਪੁਰਾਣਾ ਦਰਖਤ, ਸੌਰੀ, ਤਖਤ ਕਿਹੜਾ ਹੈ? ਪੰਜਾਬ ਦਾ ਸਭ ਤੋਂ ਪੁਰਾਣਾ ਤਖਤ ਹੈ ਅਕਾਲ ਤਖਤ ਸਾਹਿਬ। Option number A is the right answer ਹੈ। ਨੈਕਸਟ ਹੈ, ਪੰਜਾਬੀ ਨਾਟਕ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬੀ ਨਾਟਕ ਦਾ ਪਿਤਾਮਾ ਕਿਹਾ ਜਾਂਦਾ ਹੈ ਈਸ਼ਵਰ ਚੰਦਰ ਨੰਦਾ ਨੂੰ। Option number B is the right answer ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ ਟੌਪ 50 MCQs। ਹੁਣ ਤੁਸੀਂ ਦੱਸਿਓ ਵੀ ਤੁਹਾਡੇ ਕਿੰਨੇ ਨੰਬਰ ਆਏ ਨੇ, ਕਿੰਨੇ ਕੁਐਸਚਨ ਤੁਹਾਡੇ ਸਹੀ ਗਏ ਨੇ ਇਸ ਦੇ ਵਿੱਚੋਂ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.